ਅੱਛਾ, ਫੇਰ ਉਚਾਰਨ ਕਰਦੇ ਹਾਂ ਸਤਿਨਾਮ। ਪਰਮਾਤਮਾ ਸੱਚ ਹੈ ਅਤੇ ਉਹ ਨਾਂ ਵਾਲਾ ਜਾਂ ਨਾਮੀ ਹੈ। ਜਿਸ ਤਰ੍ਹਾਂ ਵਿਅਕਤੀ ਆਪਣੇ ਨਾਂ ਤੋਂ ਪਛਾਣਿਆ ਜਾਂਦਾ ਹੈ, ਪਰਮਾਤਮਾ ਵੀ ਆਪਣੇ ਨਾਮ ਤੋਂ ਪਛਾਣਿਆ ਜਾਂਦਾ ਹੈ। ਮੰਨ ਲਓ, ਇੱਕ ਵਿਅਕਤੀ ਦਾ ਨਾਮ ਸਾਹਿਬ ਸਿੰਘ ਹੈ, ਇਹ ਨਾਂ ਉਹਦੀ ਪਛਾਣ ਹੈ। ਪਰਮਾਤਮਾ ਨੂੰ ਇਸ ਲਈ ਸਤਿਨਾਮ ਨਹੀਂ ਕਹਿਣਾ ਕਿ ਉਹਦਾ ਨਾਮ ਸਤਿਨਾਮ ਹੈ। ਉਹ ਇਸ ਲਈ ਸਤਿਨਾਮ ਹੈ ਕਿਉਂਕਿ ਉਹ ਆਪ ਸੱਤ ਹੈ ਤੇ ਉਹਦਾ ਨਾਮ ਵੀ ਸੱਤ ਹੈ। ਵਿਅਕਤੀ ਹੋਰ ਹੁੰਦਾ ਤੇ ਉਹਦਾ ਨਾਮ ਹੋਰ ਹੁੰਦਾ, ਪਰ ਪਰਮਾਤਮਾ ਅਤੇ ਉਹਦਾ ਨਾਮ ਦੋ ਨਹੀਂ ਹਨ। ਪਰਮਾਤਮਾ ਨਾਮ ਰੂਪ ਹੈ ਤੇ ਪਰਮਾਤਮਾ ਦਾ ਨਾਮ ਪਰਮਾਤਮਾ ਦਾ ਰੂਪ ਹੈ। ਵਿਅਕਤੀ ਦਾ ਨਾਮ ਵਿਅਕਤੀ ਦਾ ਸੰਕੇਤ ਦਿੰਦਾ ਹੈ, ਪਰ ਵਿਅਕਤੀ ਦੀ ਸ਼ਕਤੀ ਵਿਅਕਤੀ ਵਿੱਚ ਹੁੰਦੀ ਹੈ, ਉਹਦੇ ਨਾਂ ਵਿੱਚ ਨਹੀਂ। ਵਿਅਕਤੀ ਦੇ ਗੁਣ ਹੀ ਵਿਅਕਤੀ ਵਿੱਚ ਹੁੰਦੇ ਨੇ, ਉਹਦੇ ਨਾਂ ਵਿੱਚ ਨਹੀਂ ਹੁੰਦੇ। ਇਸ ਤੋਂ ਉਲਟ ਪਰਮਾਤਮਾ ਦਾ ਨਾਮ ਪਰਮਾਤਮਾ ਦੀ ਪੂਰੀ ਸ਼ਕਤੀ ਤੇ ਉਸ ਦੇ ਸਭ ਗੁਣਾਂ ਨਾਲ ਭਰਪੂਰ ਹੈ। ਪ੍ਰਭੂ ਦਾ ਨਾਮ ਇੱਕ ਹੈ, ਨਾਮ ਸੱਚ ਹੈ। ਕਰਤਾ ਅਤੇ ਵਿਧਾਤਾ ਹੈ ਉਹ ਪਰਮੇਸ਼ਰ। ਨਾਮ ਹੀ ਰਚਨਾ ਦੀ ਉਤਪੱਤੀ ਤੇ ਸੰਭਾਲ ਕਰਦਾ ਹੈ ਅਤੇ ਇਸ ਦਾ ਅੰਤ ਕਰਦਾ ਹੈ। ਪ੍ਰਭੂ ਦਾ ਨਾਮ ਪ੍ਰਭੂ ਦੇ ਵਾਂਗੂ ਹੀ ਸਰਬ ਸ਼ਕਤੀਮਾਨ ਤੇ ਸਰਬ ਵਿਆਪਕ ਹੈ। ਇਸ ਲਈ ਉਹਨੂੰ ਸਤਿਨਾਮ ਕਿਹਾ ਜਾਂਦਾ ਹੈ।